ਮੇਰਾ ਨਾਮ ਰਕੇਸ਼ ਕੁਮਾਰ ਜੀ।
ਜਿਹੜੇ ਦੋਵਾਂ ਮੁੰਡੇ ਦਾ ਐਕਸੀਡੈਂਟ ਹੋਇਆ, ਉਹਨਾਂ ਦਾ ਕੀ ਕੀ ਨਾਮ ਸੀ?
ਇੱਕ ਦਾ ਹੈਗਾ ਜੀ ਅਨੁਜ ਕੁਮਾਰ ਤੇ ਇੱਕ ਦਾ ਲੱਕੀ ਡੋਗਰਾ।
ਕਿੱਥੋਂ ਰਹਿਣ ਵਾਲੇ?
ਇਹ Himachal ਦੇ ਰਹਿਣ ਵਾਲੇ।
ਕੀ ਘਟਨਾ ਹੋਈ ਰਾਤ?
ਰਾਤ ਨੂੰ ਸਾਰੇ ਕੋਈ ਦਸ ਸਵਾ ਦਸ ਵਜੇ ਆਪਣਾ ਕੰਮ ਬੰਦ ਕਰਕੇ ਤੇ ਰੋਟੀ ਖਾਣ ਜਾਣ ਡੇ ਢਾਬੇ ਤੇ, ਤੇ ਉੱਥੇ ਸਠਿਆਲੀ ਦੇ ਢਾਬੇ ਤੇ ਜਾਣ ਡੇ ਤੇ ਪਿੱਛੋਂ ਕਾਰ ਵਾਲੇ ਨੇ ਆ ਕੇ ਤੇ ਇਹਨਾਂ ਨੂੰ ਮਾਰਿਆ ਵਾ, ਬਹੁਤ ਜ਼ਿਆਦਾ ਹਿੱਟ ਕੀਤਾ, ਬਹੁਤ ਦੂਰ ਤੱਕ ਪਏ। ਅਸੀਂ ਤਾਂ ਸਵੇਰੇ ਵੇਖਿਆ ਜਾ ਕੇ, ਸਾਨੂੰ ਪਤਾ ਹੀ ਸਵੇਰੇ ਲੱਗਾ ਵਾ, ਕਿਉਂਕਿ ਜਿਹੜਾ ਰਾਤ ਪੰਪ ਤੇ ਮੁੰਡਾ ਹੁੰਦਾ ਵਾ ਉਹ ਤੇ ਇੱਕ ਮੰ- ਪੰਪ ਤੇ ਸੀ ਤੇ ਦੋ ਰੋਟੀ ਖਾਣ ਚੱਲ ਗਏ ਸੀ, ਤੇ ਉਹਨੇ ਸੋਚਿਆ ਚਲ ਇਹਨੇ ਆ ਕੇ ਆ ਸੋ ਹੀ ਜਾਣਾ ਵਾ ਆ ਕੇ, ਤੇ ਜਦੋਂ ਤਾਂ ਉਹਨੇ ਸਵੇਰੇ ਉੱਠ ਕੇ ਵੇਖਿਆ ਤੇ ਆਏ ਨਹੀਂ ਸੀ, ਤਾਂ ਕਰਕੇ ਫਿਰ ਸਵੇਰੇ ਪਤਾ ਲੱਗਾ ਸਾਨੂੰ, ਥਾਣੇ ਤੋਂ ਫੋਨ ਆਇਆ ਵੀ ਸਾਡੇ ਬੰਦੇ ਦਾ ਐਕਸੀਡੈਂਟ ਹੋਇਆ।
ਕੀ ਕੰਡੀਸ਼ਨ ਹੈਗੀ ਆ?
ਕੰਡੀਸ਼ਨ ਸਰ, ਇੱਕ ਦੀ ਤਾਂ ਡੈਥ ਹੋ ਗਈ ਸੀ ਮੌਕੇ ਤੇ ਹੀ।
ਕਿਹਦੀ ਨਾਮ ਕੀ ਉਹਦਾ?
ਅਨੁਜ ਕੁਮਾਰ।
ਕਿੰਨੀ ਉਮਰ ਹੈ?
ਉਹਦੀ ਹੈਗੀ ਬੱਤੀ ਕੁ ਸਾਲ।
ਦੂਜੇ ਮੁੰਡੇ ਦੀ?
ਦੂਜਾ ਜੀ ਇਸ ਟਾਈਮ ਐਡਮਿਟ ਹੈਗਾ ਵਾ ਐਮਰਜੈਂਸੀ 'ਚ ਆਪਣਾ ਹਬ- ਕਿਹੜਾ ਦਿਓਲ ਹਸਪੀਟਲ।
ਕੀ ਕੰਡੀਸ਼ਨ ਹੈ ਉਹਦੀ?
ਕੰਡੀਸ਼ਨ ਸਰ ਹੁਣ ਆਈਸੀਯੂ 'ਚ ਹੈਗਾ, ਹੁਣ ਦੇਖ ਕੇ ਲੱਗਣਾ ਪਤਾ ਅੱਗੇ ਜਾ ਕੇ।
ਉਮਰ ਕਿੰਨੀ ਕੁ ਉਹਦੀ?
ਉਮਰ ਉਹਦੀ ਹੈਗੀ ਜੀ ਛੱਬੀ ਕੁ ਸਾਲ, ਪੱਚੀ ਛੱਬੀ।
ਮੈਰਿਡ ਹੈ ਅਨਮੈਰਿਡ?
ਅਨਮੈਰਿਡ।
ਦੇਖੋ, ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਇੱਕ ਲੱਕੀ ਨਾਮ ਦਾ। ਵੈਸੇ ਤਾਂ ਉਹਦਾ ਨਾਮ ਜਿਹੜਾ ਬਾਅਦ ਚ ਪਤਾ ਲੱਗਿਆ ਔਰ ਪਹਿਲਾਂ ਉਹਨੂੰ ਅਸੀਂ ਐਜ਼ ਏ ਅਨਨੋਨ he treat ਕੀਤਾ ਸੀਗਾ। ਔਰ ਉਹ ਪੇਸ਼ੈਂਟ ਦੀ ਜਿਹੜੀ ਹਿਸਟਰੀ ਆ, ਉਹ ਅਲੈਜਡ ਹਿਸਟਰੀ ਜਿਹੜੀ ਆ, ਉਹ ਰੋਡ ਸਾਈਡ ਐਕਸੀਡੈਂਟ ਦੀ ਹੈ। ਕਿਤੇ ਉਹਦਾ ਐਕਸੀਡੈਂਟ ਹੋਇਆ ਸੀਗਾ ਤੇ ਸਾਡੇ ਕੋਲ ਐਮਰਜੈਂਸੀ ਵਿੱਚ ਉਹ ਪ੍ਰੈਜ਼ੈਂਟ ਕੀਤਾ, ਜਿਹਦੇ ਵਿੱਚ ਉਹਦੀ ਕੰਡੀਸ਼ਨ ਉਸ ਟਾਈਮ ਦੇ ਵੀ ਉੱਤੇ ਬਹੁਤ ਸੀਰੀਅਸ ਸੀਗੀ, ਕ੍ਰਿਟੀਕਲ ਸੀਗੀ। ਅਸੀਂ ਉਹਦੇ ਜੋ ਸੀਟੀ ਸਕੈਨ ਵਗੈਰਾ ਜਾਂ ਸਾਡੀ ਨਿਊਰੋ ਸਰਜਰੀ ਟੀਮ ਨੇ ਸਾਰਾ ਨੂੰ ਅਸੈਸ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਵੈਂਟੀਲੇਟਰ ਤੇ ਪਾਉਣਾ ਪਿਆ। ਪੇਸ਼ੈਂਟ ਦੀ ਹਾਲੇ ਵੀ ਜਿਹੜੀ ਕੰਡੀਸ਼ਨ ਹੈ, ਉਹ ਕ੍ਰਿਟੀਕਲ ਬਣੀ ਹੋਈ ਹੈ ਔਰ ਜਿਹੜੇ ਮਤਲਬ ਉਹਦੇ ਅ, ਅਸਾਰ ਨੇ ਠੀਕ ਹੋਣ ਦੇ, ਉਹ ਕੁਝ ਜ਼ਿਆਦਾ ਨਹੀਂ ਲੱਗ ਰਹੇ ਆ, ਕਿਉਂਕਿ ਸਿਰ ਦੀ ਜਿਹੜੀ ਸੱਟ ਆ ਉਹ ਬਹੁਤ ਭਿਆਨਕ ਹੈ।
ਡਾਕਟਰ ਸਾਹਿਬ, ਮੁੰਡੇ ਨਾਲ ਕੋਈ ਐਕਸੀਡੈਂਟ ਹੋਇਆ, ਕੀ ਹੋਇਆ?
ਦੇਖੋ, ਸਾਡੇ ਕੋਲ ਜੋ ਸਾਡੀ ਜਾਣਕਾਰੀ ਹੈ, ਬਾਕੀ ਕੰਮ ਪੁਲਿਸ ਦਾ ਹੁੰਦਾ ਕਿ ਕਿਵੇਂ ਹੋਇਆ ਐਕਸੀਡੈਂਟ। ਸਾਡੇ ਕੋਲੇ ਜਿਹੜਾ ਕੇਸ ਆਉਂਦਾ ਡਾਕਟਰ ਦੇ, ਉਹਨੂੰ ਇਹ ਪੁੱਛਣਾ ਹੁੰਦਾ ਕਿ ਤੁਹਾਡਾ ਐਕਸੀਡੈਂਟ ਹੋਇਆ ਜਾਂ ਕੀ ਹੋਇਆ, ਤਾਂ ਉਹ ਇੱਕ ਜਿਹੜੀ ਸਾਡੀ ਅਲੈਜਡ ਹਿਸਟਰੀ ਸਾਨੂੰ ਦਿੱਤੀ ਗਈ ਹੈ, ਉਹ ਇਹੀ ਦਿੱਤੀ ਗਈ ਹੈ ਕਿ ਉਹਦਾ ਰੋਡ ਸਾਈਡ ਐਕਸੀਡੈਂਟ ਹੋਇਆ ਕਿਤੇ।